ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ, ਇੱਥੇ ਲਾਲ ਜਿਹਾ ਬਟਨ ਆ, ਉਹਤੇ ਐਂ ਕਲਿੱਕ ਕਰ ਦਿਓ ਤੇ ਆਟੋਮੈਟਿਕਲੀ ਉਹ ਸਬਸਕ੍ਰਾਈਬ ਹੋ ਜਾਊਗਾ, ਕਿਉਂਕਿ ਜਿਹੜਾ ਨਵੇਂ ਤੋਂ ਬਲੌਗ ਆ ਤੁਹਾਡੇ ਕੋਲੇ ਪਹੁੰਚਦਾ ਰਹੂਗਾ। ਤੇ ਇੱਧਰ ਸਾਡੇ ਬਾਪੂ ਜੀ ਆ ਗਏ, ਐ ਸਿਆਲ ਵਾਲੇ ਕੱਪੜੇ ਕੱਢ ਕੇ ਪਾਲੇ, ਨੀਲੀ ਪੱਗ, ਖਾਕੀ ਕੁੜਤਾ, ਮੇਰੀ ਲਾਡੋ ਆ। ਬਾਪੂ ਕਿਵੇਂ ਆ ਫਿਰ ਗੱਡੀ?
ਠੀਕ ਹੈ, ਠੀਕ ਹੈ। ਉਹ ਹੋਰ ਗੱਲ ਸੁਣ।
ਠੀਕ ਹੈ। ਆ ਗਈ, ਹੁਣ ਗੱਲ ਸੁਣਾਊ ਕੋਈ ਇਹ। ਹਾਂਜੀ।
ਕਹਿ ਰਿਹਾ ਬਾਅਦ ਯਾਰ, ਕਿਉਂ ਕਰਦਾ?
ਕਿਹੜਾ? ਉਹ ਬਾਅਦ ਨੇ, ਸਬਰ ਰੱਖ, ਕੋਈ ਟੈਨਸ਼ਨ ਨਾ ਲੈ।
ਸਭ ਇਹ ਲੈ।
ਬਾਅਦ ਨੇ, ਬਾਅਦ ਨੇ, ਬਾਦਾਂਗੇ, ਅੱਜ ਬਾਦਾਂਗੇ। ਕੀ ਲਾਏਗਾ ਫਿਰ ਉੱਥੇ?
ਗੰਡੇ ਲਾ ਦਾਂਗੇ ਜਾਂ ਉਹ ਲਾ ਦਾਂਗੇ
ਗੰਡੇ ਲਾ ਦੇਗਾ। ਆ ਕਰ ਲੋਟ ਕਰ ਗੁਲਾਬੋ।
ਕੱਦੂ ਲਾ, ਉਹ ਲਾ ਦਾਂਗੇ ਆਪਣਾ।
ਕੰਦੂ ਕਿ ਕੱਦੂ?
ਨਾ ਆਪਣਾ
ਕੱਦੂ ਕਿਹੜੇ ਹੁਣ, ਗਰਮੀ ਗਰਮੀ ਥੋੜੀ ਹੈ, ਸਿਆਲ ਹੈ।
ਇਹ ਆਲੂ ਲਾ ਦਾਂਗੇ ਥੋੜੇ ਜਿਹੇ।
ਆਲੂ ਨਹੀਂ ਬਾਪੂ।
ਹੁਣ ਆਪਾਂ ਬਣਾਉਣਾ ਬਾਪੂ ਰੋਟੀ ਤੇ ਦਾਲ ਚ ਪਾਇਆ ਘਿਓ ਤੇ ਲੱਸੀ ਦਾ ਗਲਾਸ ਖੱਟੀ ਦਾ।
ਓਏ ਉਹ ਲਿਆ ਜੀ, ਮੈਂ ਸ਼ੱਕਰ ਜਾ ਰਿਹਾ, ਚੱਲ ਫੇਰ
ਹਾਂਜੀ,
ਉਹ ਸ਼ੱਕਰ ਲਿਆ ਦੀ ਮਾੜੀ ਜੀ, ਮੈਂ ਉਹ ਤੋਂ ਦਸ ਰੁਪਿਆਂ ਦੀ
ਕੀ ਕਰਨਾ ਸ਼ੱਕਰ?
ਉਹ ਜੋ ਮਾੜਾ ਘਿਓ ਪਾ ਕੇ ਨਾ ਉਹ ਬਾਟੀ ਜਾਓ ਕਰਦੇ ਜਾਂ
ਹਾਂ, ਇੱਕ ਤਾਂ ਚੋਜ ਵਾਲੇ ਕਰਦਾ ਤੂੰ ਚੋਜ, ਤੂੰ ਟਿਕ ਜਾ ਤੂੰ।
ਉਹ ਚੋਜ ਕਾ ਦੇ ਪਤਾ ਲੈ ਪਤਾ
ਦੇਖ ਲੈ, ਦੇਖੀ, ਨਾਲੇ ਰੋਟੀ ਫੜਾ ਦੀ, ਨਾਲੇ ਹਜੇ ਵੀ ਕਹਿੰਦਾ ਸ਼ੱਕਰ ਖਾਊਂ ਸ਼ੱਕਰ।
ਲੈ ਪਤਾ।
ਚੱਲਿਆ ਹੁਣ ਘਿਓ ਘਿਓ ਚ ਸ਼ੱਕਰ ਪਾ ਕੇ। ਬਾਪੂ ਸਾਡਾ ਚੋਚਨੇ ਮੋਚਨੇ ਬੜੇ ਕਰਦਾ, ਜਵਾਕਾਂ ਵਾਂਗੂ ਸੌਂ ਲੱਗੇ। ਹੁਣ ਕਹਿੰਦਾ ਸ਼ੱਕਰ ਲੈ ਕੇ ਦੇਖੀ, ਹੁਣ ਘਿਓ ਪਾ ਕੇ ਸ਼ੱਕਰ ਲਿਆ। ਅੱਗੇ ਹੋਰ ਲਾ ਲਈ ਬਾਪੂ, ਲਾ ਥੱਲੇ ਥੱਲੇ ਵਿੱਚ ਘਿਓ ਹੈ ਸ਼ੱਕਰ ਦੇ, ਹੋਰ ਲਾ ਲਈ ਜਾਂਗਾ। ਹਜੇ ਮੈਂ ਨਹਾਉਣਾ ਗਾ, ਨਹਾਤਾ ਨਹੀਂ ਹਜੇ, ਹੁਣੀ ਉੱਠਿਆ। ਮੈਂ ਕਿਹਾ ਚਲੋ ਜੀ ਇੱਕ ਦੋ ਕੰਮ ਕਰਕੇ ਫਿਰ ਨਹਾ ਲਾਂਗੇ। ਹਜੇ ਨਹਾਤੇ ਨਹੀਂ, ਬਾਲ ਤਾਂ ਗਿੱਲੇ ਹੋ ਰਹੇ ਨੇ ਕਿਉਂਕਿ ਖੋਪੇ ਦਾ ਤੇਲ ਮਸ ਲਿਆ ਸੀ ਵਾਲਾਂ 'ਚ, ਇਸ ਕਰਕੇ। ਫਿਰ ਮੈਨੂੰ ਵੀ ਖਵਾ ਦਿਆ ਕਰ ਇੱਕ ਅੱਧੀ ਬੁਰਕੀ ਸਬਜ਼ੀ ਲਾ ਕੇ, ਆਹ ਲਾ ਕੇ ਸਬਜ਼ੀ ਲਾ ਕੇ ਖਵਾ। ਆਏ ਆਏ ਆ ਹੁੰਦਾ ਪਿਆਰ। ਆਮ, ਆਮ, ਆਮ। ਮੈਂ ਨਿਕਲ ਜਾਂਦਾ ਸੀ, ਮੈਨੂੰ ਫੋਨ ਆ ਗਿਆ ਸਾਡੇ ਪਿੰਡ ਵਾਲੇ ਦਰਜੀ ਦਾ, ਕਹਿੰਦਾ ਛੇਤੀ ਆ ਜਾ, ਕਹਿੰਦਾ ਚੱਲਿਆ ਚੱਲ ਗਈ ਆਪਾਂ ਬੁਢਲਾਡੇ ਸ਼ਹਿਰ, ਲੋਨ ਤੇ ਡਾਫਟਾ ਲੈ ਕੇ ਆਉਣਾਗਾ। ਆ ਖੜਾ ਸਾਡਾ ਟੁੱਟ ਬਣਾ ਦਰਜੀ। ਇਹ ਬੰਦਾ ਬਹੁਤ ਖਤਰਾ ਬੰਦਾ ਹੈ। ਇਹਨੇ ਤ- ਪੰਜ ਛੇ ਦਿਨ ਲਾ ਤੇ ਕਹਿੰਦਾ ਦੀਵਾਲੀ ਵਾਲੇ ਕੱਪੜੇ ਦੂੰ, ਦੀਵਾਲੀ ਵਾਲੇ ਕੱਪੜੇ ਨੀ ਦਿੱਤੇ ਆ ਬੰਦੇ ਨੇ। ਹੁਣ ਉਹਨੂੰ ਲੈ ਕੇ ਜਾਂਦਾ ਬੁਢਲਾਡੇ, ਇਹਨੂੰ ਚੱਕ ਕੇ ਲਿਆ ਕਰ। ਐਡਾ ਬੇਸ਼ਰਮ ਬੰਦਾ ਹੈ। ਦੇਖੀ ਹੁਣ ਤਾਂ ਸੌਂਦੇਗਾ, ਪੱਕੀ ਗੱਲ ਆ। ਚੱਲੀਏ ਲੋਣਾ ਲੈਣਾ, ਆ ਜਾ ਫਿਰ ਬੈਠ ਫਿਰ।
ਮੂੰਹ ਦੇਖ ਕਿਵੇਂ ਕਰਿਆ ਬੁੱਝੀ ਤੂੰ ਹੀ ਵਰਗਾ ਓਏ। ਐ ਤੇਰੇ ਸਦਕੇ ਜਾਵਾਂ, ਦੇਖ ਡਾਂਗ ਨਾਲ ਹੀ ਜ਼ਿਆਦਾ ਮਤਲਬ ਹਾਸੀ ਪਿਆ ਹੈ, ਸਮਾਈਲ ਐ ਤੇਰੀ ਸਦਕੇ, ਕਿਆ ਵਾ ਸਮਾਈਲ ਦੇਖ ਕਿਵੇਂ ਛੱਡਦਾ ਦੇ ਕਿਉਂ। ਲਓ ਜੀ, ਹੁਣ ਆ ਗਏ ਅਸੀਂ ਕੱਪੜੇ ਵਾਲੀ ਸ਼ਾਪ ਤੇ। ਇੱਥੇ ਡਾਪਟਾ ਤੇ ਲੋਨ ਮਿਲ ਜਾਂਦੀ ਹੈ। ਇੱਧਰ ਭਾਜੀ ਲੋਨ ਕੱਢ ਰਹੇ ਨੇ ਤੇ ਇੱਧਰ ਸਾਡਾ ਟੇਲਰ ਬੈਠਾ, ਦੇਖ ਕੇ ਪਤਾ ਨਹੀਂ ਕੀ ਸੋਚੀ ਜਾਂਦਾ ਮਾਂ ਦਾ ਪੁੱਤੇ ਚੂਚੇ ਵਰਗੇ ਸਿਰ ਵਾਲਾ। ਇੱਧਰੋਂ ਆਪਾਂ ਚੱਲੇ ਹੁਣ ਲਾਰੀ ਕੋਲੇ ਰੰਗਾਉਣ, ਠੀਕ ਹੈ, ਡਾਪਟਾ ਡਾਪਟਾ ਰੰਗਾਉਣ ਚੱਲੇ ਆ।
ਲੈ ਕੱਢ ਜੀ,
ਤੇ ਲੈ ਵੀ ਕੱਢ ਹੈਪੀ ਸਿਆਂ ਇਹਦੇ ਵਿੱਚੋਂ ਲੋਨ।
ਇਹ ਕੱਢ।
ਡਿੱਗਦੀ ਤਾਂ ਨਹੀਂ?
ਨਾ ਨਾ, ਇਹ ਨਹੀਂ ਡਿੱਗਦੀ। ਇਹ ਕੱਢ, ਬਾਈ ਨੂੰ ਫੜਾ ਦੇ, ਆਹ ਡਾਫਟਾ ਫੜਾ ਦੇ। ਅੰਕਲ ਜੀ, ਆਹ ਡਾਫਟਾ ਹੀ ਹੈ, ਜੀਰ ਬੰਨੀ ਹੋਈ ਦੇਖਿਓ ਮਾੜਾ ਜਿਹਾ।
ਇਹਦੇ ਵਿੱਚ ਹੀ ਆਸੇ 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 ਆ ਖੁੰਝੇ ਚ ਗੰਢੀ ਵਾਲੀ ਕਿਸੀ ਚੀਜ਼ ਦੀ ਉਹਨੇ ਨਾ।
ਇੱਕ ਵੀ ਦਿੱਤੀ ਹੈ।
ਇਹ ਕਲਰ ਕਰਨਾ ਜੀ। ਕਦੋਂ ਮਿਲ ਜੂ?
ਹੁਕਮ ਕਰੋ, ਕਦੋਂ ਚਾਹੀਦਾ?
ਦੁਪਹਿਰ ਤੱਕ।
ਹਾਂ ਹਾਂ।
ਠੀਕ ਆ, ਓਕੇ, ਧੰਨਵਾਦ। ਚਲਿਏ। ਕੀ ਕਹਿੰਦੇ ਕਿਹੜਾ ਆਪਣਾ ਮਹਿੰਦਰਾ। ਆਪਾਂ ਆ ਗਏ ਹੁਣ ਘਰੇ, ਟੇਲਰ ਨੂੰ ਛੱਡਿਆ ਘਰੇ ਤੇ ਸਮਾਨ ਸੀ ਜਿਹੜਾ ਉਹ ਆਪਾਂ ਫੜਾਏ ਹੁਣ, ਤੇ ਆਪਾਂ ਆਪਣੇ ਮਹਿੰਦਰਾ ਦੀ ਮਾਰਦੇ ਸੈਲਫ। ਅੱਜ ਪਾਉਣਾ ਛੋਟਾ ਜਿਹਾ ਕਿਆਰਾ ਤੇ ਬਾਪੂ ਕਹਿੰਦਾ ਬਾਅਦ ਇਹ ਤੇ ਗੋਭੀ ਲਾਉਣੀ ਆ। ਅੱਜ ਤੇਰੇ ਸਾਥ ਕੇ ਜਾਵਾਂ, ਲਿਫਟ ਚੱਕ ਲਈਏ। ਲਓ ਜੀ, ਬਣੇ ਰਹੋ ਬਲੌਗ ਦੇ ਨਾਲ। ਆਪਾਂ ਘਰ ਦੇ ਮਗਰ ਹੀ ਲਾਉਣੇ ਨੇ ਹਲ। ਤੇ ਇਧਰੋਂ ਆਪਣਾ ਉਹ ਬਾਪੂ ਉਹ ਬੰਦਾ ਉਧਰੋਂ ਦੇਖ ਆ ਆ ਬਾਪੂ ਆਪਾਂ ਨੇ ਵਾਹੁਣੀ ਆ ਆ ਕਿਆਰੀ ਜੀ। ਉਧਰੋਂ ਬਾਪੂ ਖੜਾ ਦੇ, ਬਾਪੂ ਕਿਹੜਾ ਵਾਹੁਣਾ? ਬਾਪੂ ਆਹ ਵਾਹ ਦੇ ਹੈ ਘਰ ਦੇ ਮਗਰ ਹੀ ਬਾਈ। ਆਓ ਦੇਖੋ ਜੀ, ਹੁਣ ਆਪਾਂ ਇੱਥੇ ਲਾਵਾਂਗੇ ਹਲ। ਇਧਰ ਸਾਡਾ ਬਾਪੂ ਫਿਰਦਾ ਮਗਰ ਦੇ ਕੀ। ਹਾਂਜੀ, ਕਿੱਥੇ ਲਾਉਣਾ?
ਇੱਥੇ ਕੰਦਾ ਕਾ ਇੱਥੇ ਲਿਆ ਦੇ।
ਇੱਥੇ ਲਾਉਣਾ?
ਉਹ ਕਰਨਾ ਬਾਈ ਬਾਈ ਕਰਾ ਲਾ।
ਉਹ ਲਾਉਣਾ ਲਾਉਣਾ। ਉਹ ਜਿਹੜਾ ਆਪਣੇ ਘਰ ਦੇ ਪਿੱਛੇ ਕਿਆਰਾ ਸੀ ਜਿਹੜਾ ਬਾਹ ਦਿੱਤਾ, ਆ ਦੇਖੋ ਇਹ ਬਾਹ ਸਾਰਾ। ਇਧਰ ਬਾਪੂ ਖੜਾ ਦੇਖੀ, ਉੱਲੇ ਲੁਕਿਆ ਮੈਂ ਕੀ ਕਰਦਾ ਫਿਰਦਾ ਉਹਦੇ ਉਹਦੇ। ਇਹਦੇ ਵਿੱਚ ਆਪਾਂ ਲਾਵਾਂਗੇ ਗੋਭੀ ਜਾਂ ਲਾਵਾਂਗੇ ਇਹਦੇ ਵਿੱਚ ਗੰਢ।
ਆਪਣਾ ਟਰੈਕਟਰ ਆਪਾਂ ਆਪਣੇ ਘਰੇ ਲਾਤਾ, ਠੀਕ ਹੈ। ਆਪਾਂ ਹੁਣ ਮਗਰ ਕੈਰੀ ਬਾਹੇ, ਹੁਣ ਆਪਾਂ ਚੱਲਦੇ ਬਾਪੂ ਕੋਲੇ ਮਗਰੇ ਪਾਸੇ। ਬਣੇ ਰਹੋ ਬਲੌਗ ਦੇ ਨਾਲ।
ਜੀ ਆਪਾਂ ਚੱਕ ਲਿਆ ਹੁਣ ਮੱਝਾਂ ਵਾਲਾ ਫੌੜਾ। ਇਹ ਆਪਾਂ ਘਰ ਦੇ ਮਗਰ ਜਿਹੜੀ ਵੱਟ ਜੀ ਢਹਿ ਗਈ ਤੇ ਉਹ ਖੜੀ ਕਰਕੇ ਆਉਣੇ ਆ ਵੱਟ। ਆ ਗਈ, ਆ ਫਿਰਦਾ ਆ ਕੀ ਪੈਰ ਜੇ ਮਾਰੀ ਨਾ ਤੂੰ, ਉਹ ਵੱਟ ਖੜੀ ਨਹੀਂ ਕਰੀ। ਉਹ ਲੱਲਾ ਪੱਲਾ ਜਿਹਾ ਕਰਕੇ ਆਇਆ, ਇਹ ਕੰਮ ਕੀ ਕਰਦਾ ਫਿਰਦਾ ਬਾਪੂ ਤੂੰ ਯਾਰ?
ਉਹ ਕਰ ਲੈ,
ਲੈ ਫੜ ਕਰ ਵੱਟ।
ਕਰ ਕਰਕੇ ਆ ਯਾਰ, ਕਰਿਆ ਤੂੰ ਮੇਰੇ
ਤੂੰ ਕਰੇ ਤੂੰ ਤੂੰ ਕੀ ਅੰਬ ਇੱਥੇ ਅੰਬ ਵੇਚਦਾ? ਲੈ ਫੜ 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 ਬਈ, ਐ ਨੀ ਬਈ ਗੱਲ ਬਣਦੀ।
ਕਰਿਆ ਮਾੜਾ। ਉਹ ਕਰਿਆ ਯਾਰ, ਆਖੇ ਲੱਗ ਜਾ ਕੇ।
ਮੈਂ ਹਾਲ ਮਾਰਤੇ ਫਿਰ ਨਾਲ ਤੂੰ ਘਰ ਦੇ ਨਾਲ ਕਰ ਨਹੀਂ ਦਿੰਦਾ ਬਾਪੂ ਯਾਰ, ਬੰਦਾ ਕਿਵੇਂ ਤੂੰ?
ਹਾਂ, ਓਏ ਲੈ ਯਾਰ, ਕਿਉਂ ਕਰਦਾ ਫਿਰਦਾ ਹੈ?
ਚੱਲ ਮੈਂ ਕਰਦਾ, ਚੱਲ ਚੱਲੀਏ, ਚੱਲ ਇਕੱਠੇ ਕਰਾਂਗੇ, ਚੱਲ ਚੱਲ ਇਹ ਲਾਡੋ
ਚੱਲ ਪਰ ਪਰ ਹਟਾ ਕਰਿਆ
ਗੱਲ ਸੁਣ, ਕੀ ਲਾਈਏ ਉਰੇ? ਪਹਿਲਾਂ ਗੋਭੀ ਨਾ ਲਾ ਦਈਏ।
ਨਾ, ਗੰਡੇ ਲਾਵਾਂਗੇ ਤੇ ਉਹ ਦਸ ਦਿਨ ਪੱਕੇ।
ਗੰਡੇ ਗੇਤੇ ਵਾਲੇ ਨੇ
ਉਹ ਲਾਓ, ਦੋਨੋਂ ਹੋ ਜਾਣਗੇ।
ਤੇ ਲੋਹੜੀ ਵੇਲੇ ਲੱਗਣਗੇ ਗੰਡੇ।
ਉਹ ਪ- ਲਾਈ ਨੇ ਵਿੱਚ ਲੋਕ ਆ।
ਆ ਬੇਬੇ ਕਹਿੰਦੀ ਹਜੇ ਨਾ ਲਾਇਓ।
ਓਏ ਆਹੋ, ਲਾ ਲਾਂਗੇ।
ਉਹ ਬਾਪੂ ਨਾਲੇ ਤੇ ਭੱਜਿਆ ਆ ਹੁਣ। ਲੈ ਓਏ ਚੱਲ ਮੈਂ ਕੈਰੀਆਂ ਪਾਵਾਂਗੇ।
ਓਏ ਕਿਉਂ ਹੋਰ? ਉਹ ਕਿਹੜਾ ਕਹਿ ਰਿਹਾ ਹੁਣ ਮੌਕਾ ਕਹਿ ਰਿਹਾ ਉਹ ਭੈਣ ਦਾ ਯਾਰ
ਚੱਲ ਚੱਲ ਆ ਜਾ, ਓਏ ਆ ਜਾ। ਲੈ ਉਹ ਬੰਦਾ ਕਿ ਨਾਲ ਦਾ ਮੈਨੂੰ ਕਹਿੰਦਾ ਬਾਹ ਦੇ, ਨਾਲੇ ਮੈਂ ਬਾਹ ਦਾ, ਨਾਲੇ ਹੁਣ ਕਹਿੰਦਾ ਕੈਰੀ ਨੀ ਪਾਉਂਦਾ।
ਬਾਤ ਆ ਯਾਰ, ਹਜੇ ਨਹੀਂ ਪਾਉਂਦਾ ਇਹ।
ਉਹ ਬੇਬੇ ਕਹਿੰਦੀ ਲੈ ਕੇ ਜਾ, ਉਹ ਲੈ ਕੇ ਜਾ।
ਉਹ
ਬੇਬੇ ਕਹਿੰਦੀ, ਬੇਬੇ ਨੇ ਕਿਹਾ ਚੱਲ ਆ ਜਾ।
ਆਹੋ, ਉਹ ਕਿੱਥੋਂ ਪਾਉਣ ਹਜੇ ਕਹਿ ਰਿਹਾ ਹਜੇ।
ਹਾਏ ਮੇਰਾ ਲੱਡੂ, ਪਾਣੀ ਪੀਣਾ?
ਪਰ ਪਰ ਆ ਯਾਰ ਮੇਰੇ।
ਪਾਣੀ ਪਾਣੀ ਪੀਣਾ, ਪਾਣੀ ਪੀਣਾ।
ਉਹ ਭੈਣ ਦਾ ਯਾਰਾ ਕਿਉਂ ਵੱਢ
ਉਹ ਚਾਹ ਚਾਹ ਪੀ ਲੈ, ਚਾਹ ਚਾਹ ਪੀਏਗਾ?
ਪਹਿਲਾਂ ਗਿਆ ਉਹ ਪਰ ਆਹੋ,
ਚਾਹ ਦਾ ਅਮਲੀ ਹੈ ਨਾ ਬੇਬੇ, ਇਹ ਪੱਕਾ ਸਿਰੇ ਦਾ।
ਪਰ ਹੋ ਜਾ। ਇੱਕ ਤਾਂ
ਪਾਣੀ ਪੀ ਲੈ ਲਾਡੋ, ਪਾਣੀ।
ਇੱਕ ਤਾਂ ਭੈਣ ਆ ਰੋ ਦੁਖੀ ਜਾਂਦੇ ਆ ਬਾਕੀ।
ਕੀ ਦੁਖਦੀ ਆ? ਬੱਕੀ ਬੱਕੀ ਦੁਖਦੀ ਆ। ਮੇਰੇ ਬਾਪੂ ਦਾ ਸਾਰੀ ਉਮਰ ਹੋ ਗਈ, ਸਾਨੂੰ ਤਾਂ ਭੇਦ ਉਹ ਗੁਣੀ ਵੱਜੀ ਦੀ, ਸਾਨੂੰ ਤਾਂ ਭੇਦ ਹੀ ਨਹੀਂ ਆਇਆ। ਕਦੇ ਕਦੇ ਮੇਰੀ ਬੱਖੀ ਦੁਖਦੀ ਆ, ਕਦੇ ਕਦੇ ਮੇਰੀ ਢੂਹੀ ਦੁਖਦੀ ਆ, ਕਦੇ ਕਦੇ ਭੈਣ ਢਿੱਡ ਦੁਖਦਾ। ਇਹਦੇ ਜਦੋਂ ਕੋਈ ਖਾਣਾ ਹੁੰਦਾ ਨਾ, ਜਿਵੇਂ ਕੋਈ ਕਰਾਰਾ ਬਣਾ ਕੇ ਜਾਂ ਖਿਚੜੀ ਜਾਂ ਕੋਈ ਹੋਰ ਜਾਂ ਸੇਵੀਆਂ ਜਾਂ ਦਲੀਆ, ਫੇਰ ਕਹੂਗਾ ਉਹ ਕਰ ਐਪੀ ਥੋੜ੍ਹੀ ਜਿਹੀ ਉਹ ਕਰ ਲਾ, ਚਾਹ ਕਰ ਲਾ ਘੁੱਟ ਕੁ, ਜਾਂ ਕਹੂਗਾ ਸੇਵੀਆਂ ਖਾ ਲਾ ਥੋੜ੍ਹੀ ਜਿਹੀ, ਜਾਂ ਕਹੂਗਾ ਦਲੀਆ ਕਰ ਲਾ ਥੋੜ੍ਹਾ ਜਿਹਾ, ਜਾਂ ਕਹੂ ਖਿਚੜੀ ਕਰ ਲਾ, ਇਹ ਜਾਂ ਕੋਈ ਮਿੱਠੀਆਂ ਰੋਟੀਆਂ ਕਰ ਲਓ। ਇਹਨੂੰ ਐ ਊਂ ਤਾਂ ਮਿਲਣੀਆਂ ਨਹੀਂ ਵੀ ਬਹਾਨੇ ਨਾਲ ਆਪ ਮਿਲ ਜੂ। ਬੜਾ ਕੱਬਾ ਬੰਦਾ ਯਾਰ, ਸਹੁੰ ਲੱਗੇ ਐਡੀ ਕੱਬੀ ਚੀਜ਼ ਹੈ ਨਾ ਇਹ। ਇਹ ਕੋਈ ਨਹੀਂ ਭੇਦ ਪਾ ਦਿੰਦਾ ਕਿ ਮੇਰਾ ਲੱਡੂ ਜਾਂ ਇਹ ਜਵਾਕ ਜਿਹਾ ਬੜਾ ਤੰਗ ਕਰਦਾ ਸਾਡਾ। ਹਾਂ, ਕੀ ਚਾਹੀਦਾ ਫਿਰ? ਜੇ ਬੱਖੀ ਦੁਖਦੀ ਆ, ਫਿਰ ਬੱਖੀ ਕੱਢ ਕੇ ਦੂਜੇ ਪਾਸੇ ਪਾ ਦੇਣੇ ਆ।
ਉਹ ਕਿੱਥੋਂ ਪਤਾ।